ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ punjabi malwai vlogs ਦੇ ਉੱਤੇ। ਗੱਲ ਕਰਦੇ ਹਾਂ ਕਿਸਾਨ ਵੀਰੋ ਬਾਸਮਤੀ ਝੋਨੇ ਤੇ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨ ਵੀਰੋ ਮੁਕਤਸਰ ਸਾਹਿਬ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਪੰਜਾਹ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਬੱਤੀ ਸੌ ਅੱਸੀ ਰੁਪਏ ਤੱਕ ਰਿਹਾ, ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਰੁਪਏ ਤੱਕ ਰਿਹਾ, ਸੋਲਾਂ ਬਾਨਵੇਂ ਦਾ ਰੇਟ ਉਨੱਤੀ ਸੌ ਸੱਠ ਰੁਪਏ ਤੱਕ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਸੱਠ ਰੁਪਏ ਰਿਹਾ। ਫਤਿਹਾਬਾਦ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਬੱਤੀ ਸੌ ਤੋਂ ਲੈ ਕੇ ਛੱਤੀ ਸੌ ਨੱਬੇ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਦਸ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਇਕੱਤੀ ਸੌ ਨੱਬੇ ਰੁਪਏ ਰਿਹਾ ਅਤੇ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਸੱਤਰ ਰੁਪਏ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਬੱਤੀ ਸੌ ਤੋਂ ਲੈ ਕੇ ਪੈਂਤੀ ਸੌ ਸੱਠ ਰੁਪਏ ਰਿਹਾ। ਗਿੱਦੜਬਾਹਾ ਮੰਡੀ ਦੇ ਵਿੱਚ ਕਿਸਾਨ ਵੀਰੋ ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇਤੀ ਸੌ ਪੰਜਾਹ ਰੁਪਏ ਰਿਹਾ ਅਤੇ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਅੱਸੀ ਰੁਪਏ ਰਿਹਾ। ਰੋਹਤਕ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਛੱਤੀ ਸੌ ਰੁਪਏ ਤੋਂ ਲੈ ਕੇ ਉਨਤਾਲੀ ਸੌ ਪੰਜਾਹ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਰੁਪਏ ਰਿਹਾ। ਕੋਟਕਪੁਰਾ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਚੌਂਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਪੰਜਾਹ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇਤੀ ਸੌ ਨੱਬੇ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਨੱਬੇ ਰੁਪਏ ਰਿਹਾ, ਅਠਾਰਾਂ ਪਚਾਸੀ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਪੰਜਾਹ ਰੁਪਏ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਬੱਤੀ ਸੌ ਦਸ ਰੁਪਈਆਂ ਤੋਂ ਲੈ ਕੇ ਚੌਂਤੀ ਸੌ ਸੱਠ ਰੁਪਏ ਰਿਹਾ। ਜਾਖਲ ਮੰਡੀ ਦੇ ਵਿੱਚ ਕਿਸਾਨ ਵੀਰੋ ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਇਕੱਤੀ ਸੌ ਪਚੱਤਰ ਰੁਪਏ ਰਿਹਾ, ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਰੁਪਏ ਤੋਂ ਲੈ ਕੇ ਸਤਾਈ ਸੌ ਨੱਬੇ ਰੁਪਏ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਦਸ ਰੁਪਏ ਰਿਹਾ। ਪਾਤੜਾਂ ਮੰਡੀ ਦੇ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਸੱਤਰ ਰੁਪਏ ਰਿਹਾ, ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਚੌਂਤੀ ਸੌ ਤੀਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਇਕੱਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਪੰਜਾਹ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਰੁਪਏ ਤੋਂ ਲੈ ਕੇ ਉਨੱਤੀ ਸੌ ਤੀਹ ਰੁਪਏ ਰਿਹਾ। ਪੀ ਵੀ ਸੈਵਨ ਦਾ ਰੇਟ ਬੱਤੀ ਸੌ ਅੱਸੀ ਰੁਪਏ ਤੱਕ ਰਿਹਾ ਅਤੇ ਮੁਸਲ ਚੌਦਾਂ ਸੌ ਇੱਕ ਦਾ ਰੇਟ ਇਕੱਤੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਪੈਂਤੀ ਸੌ ਸੱਤਰ ਰੁਪਏ ਰਿਹਾ।
ਪੀਲੂਖੇੜਾ ਮੰਡੀ ਦੇ ਵਿੱਚ ਕਿਸਾਨ ਵੀਰੋ, ਗਿਆਰਾਂ ਇੱਕੀ ਦਾ ਰੇਟ ਪੈਂਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਪੰਜਾਹ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਇਕੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਚਾਲੀ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਛੱਤੀ ਸੌ ਸੱਠ ਰੁਪਏ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਚਾਲੀ ਰੁਪਏ ਰਿਹਾ। ਜੰਡਿਆਲਾ ਗੁਰੂ ਮੰਡੀ ਦੇ ਵਿੱਚ ਕਿਸਾਨ ਵੀਰੋ, ਗਿਆਰਾਂ ਇੱਕੀ ਦਾ ਰੇਟ ਹੈ ਜਿਹੜਾ ਚੌਂਤੀ ਸੌ ਤੋਂ ਲੈ ਕੇ ਇਕਤਾਲੀ ਸੌ ਰੁਪਏ ਤੱਕ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਅਠਾਈ ਸੌ ਰੁਪਏ ਤੋਂ ਲੈ ਕੇ ਛੱਤੀ ਸੌ ਪੰਜਾਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਰਿਹਾ। ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਰੁਪਏ ਤੋਂ ਲੈ ਕੇ ਸਤਾਈ ਸੌ ਪੰਜਾਹ ਰੁਪਏ ਰਿਹਾ। ਬਟਾਲਾ ਮੰਡੀ ਦੇ ਵਿੱਚ ਕਿਸਾਨ ਵੀਰੋ, ਗਿਆਰਾਂ ਇੱਕੀ ਦਾ ਰੇਟ ਪੈਂਤੀ ਸੌ ਰੁਪਏ ਤੋਂ ਲੈ ਕੇ ਬਿਆਲੀ ਸੌ ਅੱਸੀ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਵੀਹ ਰੁਪਏ ਰਿਹਾ। ਇਹ ਤੀ ਕਿਸਾਨ ਵੀਰੋ ਵੱਖ-ਵੱਖ ਮੰਡੀਆਂ ਦੇ ਰੇਟਾਂ ਦੀ ਜਾਣਕਾਰੀ। ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।